Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਮੁਕੇਰੀਆ ਰੋਡ ਤੇ ਇੱਕ ਟਰਾਲੀ ਅਤੇ ਕਾਰ ਦੀ ਆਹਮੋ ਸਾਹਮਣੇ ਟੱਕਰ ਹੋ ਗਈ, ਜਿਸ ਕਾਰਨ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਕਾਰ ਚਾਲਕ ਮਨੋਜ ਸਿੰਘ ਅਨੁਸਾਰ ਟਰਾਲੀ ਚਾਲਕ ਕਾਫੀ ਤੇਜ਼ ਰਫ਼ਤਾਰ ਸੀ ਅਤੇ ਬੱਸ ਨੂੰ ਓਵਰਟੇਕ ਕਰ ਰਿਹਾ ਸੀ। ਤੇਜ਼ ਰਫ਼ਤਾਰ ਹੋਣ ਕਾਰਨ ਉਸ ਕੋਲੋਂ ਬ੍ਰੇਕ ਨਹੀਂ ਵੱਜੀ ਅਤੇ ਟਰਾਲੀ ਉਹਨਾਂ ਦੀ ਦੂਜੇ ਪਾਸੋਂ ਆ ਰਹੀ ਕਾਰ ਨਾਲ ਜਾ ਟਕਰਾਈ। ਹਾਲਾਂਕਿ ਦੁਰਘਟਨਾ ਵਿੱਚ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਹੈ, ਪਰ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਹੈ ਆ ਆਪਾਂ ਮੁਕੇਰੀਆਂ ਨੂੰ ਜਾ ਰਹੇ ਸੀ, ਇਹ ਮੁਕੇਰੀਆਂ ਵੱਲੋਂ ਆ ਰਿਹਾ ਸੀ, ਟਰੈਕਟਰ ਖਾਲੀ ਹੋ ਗਏ, ਬਹੁਤ ਤੇਜ਼ ਓਵਰਟੇਕਿੰਗ ਕਰ ਰਿਹਾ ਸੀ। ਬੱਸ ਵਾਲੇ ਨੇ ਸਲੋਅ ਕੀਤੀ, ਇਹ ਉਹਦੇ ਵਿੱਚੋਂ ਨਿਕਲ ਕੇ ਬਹੁਤ ਤੇਜ਼ ਇੱਧਰ ਨੂੰ ਆਇਆ ਤਾਂ ਸਲੋਅ ਸੀ, ਸਿੱਧੀ ਗੱਡੀ ਨਾਲ ਹੀ ਲੈ ਗਿਆ।
ਹੂੰ
ਦੋ ਜਣੇ ਸੀ।
ਨੁਕਸਾਨ ਕੋਈ ਹੋਇਆ?
ਨਹੀਂ, ਨੁਕਸਾਨ ਗੱਡੀ ਦਾ ਹੀ ਆ, ਬਾਕੀ ਥੋੜ੍ਹਾ ਬਹੁਤਾ ਸੱਟਾਂ ਤੇ ਲੱਗੀਆਂ ਆ।
ਸੱਟ ਨਹੀਂ ਲੱਗਿਆ ਉਹਨੂੰ? ਕੀ ਗੱਲ ਹੋਈ?
ਟਰਾਲੀ ਵਾਲਾ ਤੇ ਓਵਰਟੇਕਿੰਗ ਕਰਕੇ ਤੇ ਨਾਲ ਹੀ ਉਧਰ ਨੂੰ ਚਲਾ ਗਿਆ, ਉਹ ਸੁੰਨ ਹੋ ਗਿਆ, ਉਹ ਬੈਠਾ।
ਹੂੰ
ਸੁੰਨ ਹੋ ਗਿਆ।
ਹਾਂ, ਸੋ ਦਾਰੂ ਹੈ, ਫਟਾ ਉਹ ਆ ਸਾਹਮਣੇ ਹੈ।
ਅਹ ਨਸ਼ਾ ਕੀਤਾ ਹੋਇਆ?
ਹਾਂਜੀ,
ਠੀਕ ਹੈ। ਕਿੰਨਾ ਕੁ ਨੁਕਸਾਨ ਹੈ ਗੱਡੀ ਦਾ?
ਗੱਡੀ ਸਾਰੀ ਡੈਮੇਜ ਹੋ ਗਈ ਅੱਗੋਂ ਜੀ।
ਅੱਗੋਂ ਇਹ ਕਿੱਧਰੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਸਰ, ਅਸੀਂ ਆ ਰਹੇ ਸੀ ਅ, ਆਪਾਂ ਤਾਰਾਗੜ੍ਹ ਤੋਂ ਤੇ ਮੁਕੇਰੀਆਂ ਨੂੰ ਜਾ ਰਹੇ ਸੀ।
ਹਾਂ, ਕੀ ਕੰਮ ਕਰਦੇ ਹੋ ਤੁਸੀਂ?
ਐਗਰੀਕਲਚਰ ਦਾ।
ਆਉਂਦੇ ਸੀ ਤੇ ਬੱਸ ਨੇ ਗਾੜੀ ਪੈਰ 'ਤੇ ਬ੍ਰੇਕ ਮਾਰਤੀ ਤੇ ਉਹ ਇਹਨੇ ਪਿੱਛੋਂ ਕਰਕੇ ਪੈਰ 'ਤੇ ਗਾੜੀ ਬ੍ਰੇਕ ਥ ਥੰਮਤੀ। ਮੈਂ ਮਗਰ ਆਉਣ ਡਿਆ ਸੀ ਤੇ ਫਿਰ ਟਰੈਕਟਰ ਨੇ ਕਿੰਨਾ ਕੁ ਹੌਲੀ ਹੋਣਾ ਸੀ, ਤੇ ਹੌਲੀ ਕਰਦਾ ਕਰਦਾ ਵੀ ਤਾਂ ਵੀ ਮੈਂ ਬੱਸ ਵਿੱਚ ਵੱਜ ਲੱਗਾ। ਮੈਂ ਮੈਂ ਕਿਹਾ ਥੱਲੇ ਉਤਾਰ ਦਿੰਦਾ। ਉਹ ਥੱਲੇ ਨੂੰ ਨਹੀਂ ਉਤਰਨ ਡਏ ਤੇ ਭਾਜੀ ਹੋਣੀ ਅੱਗੋਂ ਆ ਗਏ, ਇਹਨਾਂ ਨੇ ਲਿਆ ਕੇ ਸਾਈਡ 'ਤੇ ਵਿੱਚ ਲਾਤੀ।
ਕਹਿੰਦੇ ਓਵਰਟੇਕ ਕਰਨ ਦੇ ਤੇਜ਼ ਹੀ ਤੁਸੀਂ।
ਉਹ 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 ਨਹੀਂ, ਉਹ ਤੇ ਤੇਜ਼ ਨਹੀਂ, ਉਹ ਪਿੱਛੋਂ ਜੋ ਪੈਰ 'ਤੇ ਲਿਆ ਕੇ ਬ- ਬ੍ਰੇਕ ਮਾਰਤਾ ਬੰਦਾ ਤੇ ਉਹ ਕਿੰਨਾ ਕੁ ਚੀਜ਼ ਨੂੰ ਥੰਮ ਲੈਣਾ।
ਬ੍ਰੇਕ ਮਤਲਬ ਉਸੇ ਵੇਲੇ ਨਹੀਂ ਲੱਗੀ, ਤੁਰੰਤ ਨਹੀਂ ਲੱਗੀ।
ਉਸ ਵੇਲੇ ਮੇਰੇ ਲਈ ਨਹੀਂ ਨਾ ਲੱਗਦੀ।
ਨਾਂ ਕੀ ਆਪਣਾ, ਕਿ- ਕਿੱਥੇ ਰਹਿੰਦੇ ਹੋ?
ਤੇ ਉਹ ਗੱਲ ਦੀ ਠਾਕੁਰ
ਨਾਂ ਕੀ ਆਪਣਾ?
ਬਲਕਾਰ ਸਿੰਘ।
ਕਿੱਥੋਂ ਟਰਾਲੀ ਲਿਆ ਰਹੇ ਸੀ ਮੁਕੇਰੀਆ ਤੋਂ?
ਮਕਈਆਂ ਉਹ ਮਿਲ ਚੋਂ ਲਿਆ ਰਹੇ ਹਾਂ।
ਖਾਲੀ ਸੀ?
ਆ ਖਾਲੀ ਲਿਆਉਣ ਲਈ।
ਮਿਲ ਚੋਂ ਮਤਲਬ ਗੰਨਾ ਦੇ ਕੇ ਆਏ ਹੋ?
ਆ ਗੰਨਾ ਦੇ ਗਏ।
ਕਹਿੰਦੇ ਨਸ਼ਾ ਵੀ ਕੀਤਾ ਕੋਈ?
ਨਾ ਨਾ, ਨਸ਼ੇ ਤੇ
ਮਤਲਬ ਭੁਲੇਖਾ ਲੱਗ ਗਿਆ, ਓਵਰਟੇਕ ਕਰਦੇ ਭੁਲੇਖਾ ਲੱਗ ਗਿਆ।
ਕੁਛ ਭੁਲੇਖਾ, ਹਾਂ, ਨਸ਼ਾ ਤਾਂ ਮੈਂ ਕੁਛ ਵੀ ਨਹੀਂ ਖਾਂਦਾ, ਕਿੰਨੀ ਮਰਜ਼ੀ ਭਾਵੇਂ ਪੁੱਛ ਲਓ।
ਠੀਕ ਆ।
ਮੈਂ ਪਿੰਡ ਜਾ ਕੇ ਜਿੰਨਾ ਮਰਜ਼ੀ ਪੁੱਛ ਲਓ, ਮੈਂ ਨਸ਼ਾ ਨਹੀਂ ਮੈਂ ਖਾਂਦਾ।